ਜੇਕਰ ਤੁਸੀਂ ਨੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰ ਲਓ ਤੇ ਨਾਲ ਹੀ ਬੈਲ ਦੇ ਆਈਕਨ ਤੇ ਕਲਿੱਕ ਕਰੋ, ਜਿਸ ਨਾਲ ਤੁਹਾਨੂੰ ਚੈਨਲ ਦੀ ਲੇਟੈਸਟ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੂਗਾ।
ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਤੁਹਾਡਾ Video's Alert YouTube channel ਤੇ ਬਹੁਤ-ਬਹੁਤ ਸਵਾਗਤ ਹੈ। ਤਾਂ ਕਰੋ ਨੋਟ ਅੱਜ ਦੇ ਕਬੱਡੀ ਕੱਪਾਂ ਦੇ ਫਾਈਨਲ ਮੈਚਾਂ ਦੇ ਰਿਜ਼ਲਟ ਨੋਟ। ਤਾਂ ਅੱਜ ਪਿੰਡ ਡੱਲਾ ਦੇ ਫਾਈਨਲ ਮੈਚ ਵਿੱਚ ਪੁੱਜੀਆਂ ਢੱਡੇ ਮਾਜਰਾ ਤੇ ਚਮਕੌਰ ਸਾਹਿਬ ਦੀਆਂ ਟੀਮਾਂ, ਜਿਨ੍ਹਾਂ ਵਿੱਚੋਂ ਫਸਟ ਰਹੀ ਢੱਡੇ ਮਾਜਰਾ ਦੀ ਟੀਮ, ਜਿਸ ਨੇ ਸਤਾਰਾਂ ਅੰਕ ਹਾਸਲ ਕੀਤੇ ਤੇ ਇਕਾਹਠ ਹਜ਼ਾਰ ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਸੈਕੰਡ ਰਹੀ ਚਮਕੌਰ ਸਾਹਿਬ ਦੀ ਟੀਮ, ਜਿਸ ਨੇ ਪੰਦਰਾਂ ਅੰਕ ਹਾਸਲ ਕੀਤੇ ਤੇ ਇਕਤਾਲੀ ਹਜ਼ਾਰ ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਇਸ ਕੱਪ ਦਾ ਬੈਸਟ ਰੇਡਰ ਬਣਿਆ ਸੁੱਖੀ ਖੁੱਡਾ ਅਲੀ ਸ਼ੇਰ ਤੇ ਬੈਸਟ ਸਟਾਪਰ ਬਣਿਆ ਅਰਸ ਕਕਰਾਲੀ ਤੇ ਕਿੰਗ ਕਿੰਦਾ ਢੋਡੇ ਮਾਜਰਾ। ਬੈਸਟ ਰੇਡਰ ਤੇ ਸਟਾਪਰ ਨੂੰ ਮੋਟਰਸਾਈਕਲ ਦੇ ਕੇ ਸਨਮਾਨ ਕੀਤਾ ਗਿਆ। ਤੇ ਚਮਕੌਰ ਸਾਹਿਬ ਦੀ ਟੀਮ ਵਿੱਚ ਸ਼ੇਰੂ ਧਨੌਰੀ, ਅਮਨ ਕਕਰਾਲੀ, ਲਾਲੀ ਸਮਾਣਾ, ਫੌਜੀ ਤੇ ਗੋਪੀ ਖੇਡੇ। ਤੇ ਦੂਜੇ ਪਾਸੇ ਢੋਡੇ ਮਾਜਰਾ ਦੀ ਟੀਮ ਵਿੱਚ ਅਰਸ ਕਕਰਾਲੀ, ਸੁੱਖੀ ਖੁੱਡਾ ਅਲੀ ਸ਼ੇਰ, ਕਿੰਦਾ, ਬਿੱਟੂ, ਸਿੰਦਾ ਤੇ ਝੋਟਾ ਖੇਡੇ। ਤੇ ਅਗਲੇ ਕਬੱਡੀ ਕੱਪ ਫੈਲੋਕੇ ਦੇ ਫਾਈਨਲ ਮੈਚ ਵਿੱਚ ਪੁੱਜੀਆਂ royal king U S A ਤੇ ਘਰਿਆਲਾ ਦੀਆਂ ਟੀਮਾਂ, ਜਿਨ੍ਹਾਂ ਵਿੱਚੋਂ ਫਸਟ ਰਹੀ royal king U S A the team, ਜਿਸ ਨੇ ਸਾਢੇ ਅਠੱਤੀ ਅੰਕ ਹਾਸਲ ਕੀਤੇ ਤੇ ਇੱਕ ਲੱਖ ਪੱਚੀ ਹਜ਼ਾਰ ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਸੈਕੰਡ ਰਹੀ ਘਰਿਆਲਾ ਦੀ ਟੀਮ, ਜਿਸ ਨੇ ਬੱਤੀ ਅੰਕ ਹਾਸਲ ਕੀਤੇ ਤੇ ਇੱਕ ਲੱਖ ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਇਸ ਕੱਪ ਦਾ ਬੈਸਟ ਰੇਡਰ ਬਣਿਆ ਨਾਟ ਝੋਟ ਛਪਾਰ, ਜਿਸ ਨੇ ਚੌਦਾਂ ਰੇਡਾਂ ਪਾ ਕੇ ਤੇਰਾਂ ਅੰਕ ਹਾਸਲ ਕੀਤੇ। ਤੇ ਬੈਸਟ ਸਟਾਪਰ ਬਣਿਆ ਜੀਤਾ ਤਲਵੰਡੀ, ਜਿਸ ਨੇ ਨੌ ਟੱਚ ਲੈ ਕੇ ਸੱਤ ਜੱਫੇ ਲਾਏ। ਬੈਸਟ ਰੇਡਰ ਤੇ ਸਟਾਪਰ ਨੂੰ ਮੋਟਰਸਾਈਕਲ ਦੇ ਕੇ ਸਨਮਾਨ ਕੀਤਾ ਜਾਊਗਾ। ਤੇ royal king U S A the team ਵਿੱਚ ਸਨੀ ਆਦਮਵਾਲ, ਤਾਰੀ ਖੀਰਾਂਵਾਲੀ, ਜੀਤਾ ਤਲਵੰਡੀ, ਗਿੱਲ ਇੰਦਗੜ੍ਹ, ਮੇਜਰ ਧਾਲੀਵਾਲ, ਅਮਨ ਸੁਨਿਆਰਾ ਤਲਵੰਡੀ, ਨਾਟ ਝੋਟ ਛਪਾਰ, ਅਮਨ ਟਿੱਬਾ ਤੇ ਜੱਸਾ ਖੋਜੇਵਾਲ ਖੇਡੇ। ਤੇ ਦੂਜੇ ਪਾਸੇ ਘਰਿਆਲਾ ਦੀ ਟੀਮ ਵਿੱਚ ਗੋਪੀ ਸੰਤਨਗਰ, ਗੋਰਾ ਕਲਸੀਆਂ, ਲਾਡੀ ਸ਼ਹੀਦਾਂ, ਹਰਪਾਲ, ਗੱਗੂ, ਬੱਬੂ ਕਰੀਵਾਲਾ, ਕੁੱਕੂ, ਸਿਮਰਨ ਕੰਗ, ਜੱਗਾ ਕੋਟਾ ਤੇ ਚਮਕੌਰ ਦਰਾਜ ਕੇ ਖੇਡੇ। ਤੇ ਅਗਲੇ ਕਬੱਡੀ ਕੱਪ ਜਲਾਲਦੀਵਾਲ ਦੇ ਫਾਈਨਲ ਮੈਚ ਵਿੱਚ ਪੁੱਜੀਆਂ ਦਿੜਬਾ ਮੰਡੀ ਤੇ ਹਿੰਮਤਪੁਰਾ ਦੀਆਂ ਟੀਮਾਂ, ਜਿਨ੍ਹਾਂ ਵਿੱਚੋਂ ਫਸਟ ਰਹੀ ਦਿੜਬਾ ਮੰਡੀ ਦੀ ਟੀਮ, ਜਿਸ ਨੇ ਇਕਾਹਠ ਹਜ਼ਾਰ ਰੁਪਏ ਦਾ ਇਨਾਮ ਦਿੱਤਾ ਗਿਆ, ਤੇ ਸੈਕੰਡ ਰਹੀ ਹਿੰਮਤਪੁਰਾ ਦੀ ਟੀਮ, ਜਿਸ ਨੂੰ ਇਕਵੰਜਾ ਹਜ਼ਾਰ ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਇਸ ਕੱਪ ਦਾ ਬੈਸਟ ਰੇਡਰ ਬਣਿਆ ਵਿੱਕੀ ਕਪਿਆਲ ਤੇ ਬੈਸਟ ਸਟਾਪਰ ਬਣਿਆ ਯੋਂਟੀ ਕਲਸੀਆਂ। ਬੈਸਟ ਰੇਡਰ ਤੇ ਸਟਾਪਰ ਨੂੰ ਗਿਆਰਾਂ ਗਿਆਰਾਂ ਹਜ਼ਾਰ ਰੁਪਏ ਦੀ ਨਗਦ ਰਾਸ਼ੀ ਨਾਲ ਸਨਮਾਨ ਕੀਤਾ ਗਿਆ। ਤੇ ਦਿੜਬਾ ਮੰਡੀ ਦੀ ਟੀਮ ਵਿੱਚ ਜੌਂਟੀ ਕਲਸੀਆਂ, ਵਿੱਕੀ ਕਪਿਆਲ, ਗਗਨ ਢੰਡੋਲੀ, ਸੱਤੀ ਤੇ ਧਿਆਨਾ ਖੇਡੇ। ਤੇ ਦੂਜੇ ਪਾਸੇ ਹਿੰਮਤਪੁਰਾ ਦੀ ਟੀਮ ਵਿੱਚ ਬਰਿੰਦਰ ਲੰਡੇ, ਹਰਵਿੰਦਰ ਰੱਬੋਂ, ਗੋਲੂ ਗੱਜਣਵਾਲਾ, ਦੀਪ ਤੇ ਪ੍ਰਦੀਪ ਖੇਡੇ। ਤੇ ਅਗਲੇ ਕਬੱਡੀ ਕੱਪ ਭਰੌਲੀ ਦੇ ਫਾਈਨਲ ਮੈਚ ਵਿੱਚ ਪੁੱਜੀਆਂ ਨਿਊਜ਼ੀਲੈਂਡ ਕਲੱਬ ਰੁੜਕਾ ਤੇ ਫਗਵਾੜਾ ਦੀਆਂ ਟੀਮਾਂ, ਜਿਨ੍ਹਾਂ ਵਿੱਚੋਂ ਫਸਟ ਰਹੀ ਨਿਊਜ਼ੀਲੈਂਡ ਕਲੱਬ ਰੁੜਕਾ ਦੀ ਟੀਮ, ਜਿਸ ਨੇ ਸਾਢੇ ਚੌਂਤੀ ਅੰਕ ਹਾਸਲ ਕੀਤੇ ਤੇ ਇੱਕ ਲੱਖ ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਸੈਕੰਡ ਰਹੀ ਫਗਵਾੜਾ ਦੀ ਟੀਮ, ਜਿਸ ਨੇ ਸਤਾਈ ਅੰਕ ਹਾਸਲ ਕੀਤੇ ਤੇ ਪਚੱਤਰ ਹਜ਼ਾਰ ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਇਸ ਕੱਪ ਦਾ ਬੈਸਟ ਰੇਡਰ ਬਣਿਆ ਮਨਜਿੰਦਰ ਢੋਲਕੀ ਕਾਲਾ ਸੰਘਾ, ਜਿਸ ਨੇ ਤੇਰਾਂ ਰੇਡਾਂ ਪਾ ਕੇ ਗਿਆਰਾਂ ਅੰਕ ਹਾਸਲ ਕੀਤੇ। ਤੇ ਬੈਸਟ ਸਟਾਪਰ ਬਣਿਆ ਬਿੱਟੂ ਪਰਹੀੜਾ, ਜਿਸ ਨੇ ਸੱਤ ਟੱਚ ਲੈ ਕੇ ਪੰਜ ਜੱਫੇ ਲਾਏ। ਬੈਸਟ ਰੇਡਰ ਤੇ ਸਟਾਪਰ ਨੂੰ ਮੋਟਰਸਾਈਕਲ ਦੇ ਕੇ ਸਨਮਾਨ ਕੀਤਾ ਗਿਆ। ਤੇ ਨਿਊਜ਼ੀਲੈਂਡ ਦੀ ਟੀਮ ਵਿੱਚ ਬਿੱਟੂ ਪਰਹੀੜਾ, ਸੋਹਣ ਰੁੜਕੀ, ਜੱਸਾ ਰਾਜਪੁਰ ਭਾਈਆਂ, ਜੋਧਾ ਸੰਗੋਲਾ, ਮਿੱਠੂ ਚੱਕ ਦੇਸਰਾਜ, ਪਿੰਦਾ ਸੱਜਣਵਾਲ, ਗੱਗੀ ਖੀਰਾਂਵਾਲੀ, ਅਵਤਾਰ ਬਾਜਵਾ, ਦੀਪ ਦਬੁਰਜੀ ਤੇ ਮਨਜਿੰਦਰ ਢੋਲਕੀ ਖੇਡੇ। ਤੇ ਦੂਜੇ ਪਾਸੇ ਫਗਵਾੜਾ ਦੀ ਟੀਮ ਵਿੱਚ ਸੰਦੀਪ ਦੋਦਾ, ਲੈਂਬਰ ਸਿੱਧਵਾਂ ਦੋਨਾ, ਗੋਗੋ ਬਲੇਰ ਖਾਨਪੁਰ, ਮੰਨਾ ਬੱਗਾ ਪਿੰਡ, ਛੋਟਾ ਰਾਜਾ ਭੰਡਾਲ ਦੋਨਾ, ਰਜਿੰਦਰ ਭਲਵਾਨ, ਅਲੀ ਸਤਨਾਮ ਖੇੜੀ ਚਹਿਲਾਂ, ਸੁੱਖਾ ਭੰਡਾਲ ਦੋਨਾ, ਕਾਲਾ ਭਾਊ ਅਤਰੀ, ਮੱਖਣ ਗੁੱਜਰ ਤੇ ਗੋਗੋ ਰੁੜਕੀ ਖੇਡੇ। ਤੇ ਦੋਸਤੋ, ਇਹ ਸੀ ਅੱਜ ਦੇ ਕਬੱਡੀ ਕੱਪਾਂ ਦੇ ਫਾਈਨਲ ਮੈਚਾਂ ਦੇ ਰਿਜ਼ਲਟ। ਜੇਕਰ ਤੁਹਾਨੂੰ ਸਾਡੀ ਇਹ ਜਾਣਕਾਰੀ ਵਧੀਆ ਲੱਗਦੀ ਹੈ ਤਾਂ ਇਸ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਜੇਕਰ ਕੋਈ ਸਵਾਲ ਜਾਂ ਸੁਝਾਅ ਹੋਵੇ ਜਾਂ ਕਿਸੇ ਵੀਡੀਓ ਦੇ ਬਾਰੇ, ਤਾਂ ਤੁਸੀਂ ਸਾਨੂੰ ਇਸ ਵੀਡੀਓ ਦੇ ਕਮੈਂਟ ਬਾਕਸ ਵਿੱਚ ਕਮੈਂਟ ਕਰਕੇ ਜ਼ਰੂਰ ਦੱਸੋ। ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਨਾਲ ਬਣੇ ਬੈਲ ਨੂੰ ਵੀ ਜ਼ਰੂਰ ਦਬਾ ਦਿਓ, ਜਿਸ ਨਾਲ ਤੁਹਾਨੂੰ ਆਉਣ ਵਾਲੀਆਂ ਸਾਰੀਆਂ ਨਵੀਆਂ ਵੀਡੀਓਜ਼ ਦਾ ਪਤਾ ਲੱਗਦਾ ਰਹੂਗਾ। ਤਾਂ ਇਸ ਵੀਡੀਓ ਦੇ ਵਿੱਚ ਇੰਨਾ ਹੀ, ਤਾਂ ਮਿਲਦੇ ਹਾਂ ਕਿਸੇ ਨੈਕਸਟ ਵੀਡੀਓ ਦੇ ਵਿੱਚ ਕਿਸੇ ਹੋਰ ਨਵੀਂ ਅਪਡੇਟ ਦੇ ਨਾਲ। ਤਦ ਤੱਕ ਲਈ ਧੰਨਵਾਦ।